ਦੇਖੋ, ਆਪਣਾ ਇਲਾਕਾ ਜਿਹੜਾ ਹੈ, ਮੈਂ ਜਦੋਂ ਵੀ ਪਿੰਡਾਂ 'ਚ ਜਾਣਾ, ਨੰਗਲ ਜਾਣਾ, Anandpur sahib ਜਾਣਾ, ਪਨੂਪਲੀ, ਕੋਲਣੀ, ਕੀਰਤਪੁਰ ਸਾਹਿਬ, ਸਭ ਜਗ੍ਹਾ ਜਾਣਾ। ਮੈਨੂੰ ਨਹੀਂ ਪਤਾ ਕਿ ਤੁਹਾਡੇ ਜਿੱਤਣ ਵਾਲੇ ਐਮਪੀ ਸਾਹਿਬ ਕਿੰਨਾ ਕੁ ਆਉਂਦੇ ਆ, ਪਰ ਮੈਂ ਚਾਹੇ ਨਹੀਂ ਜਿੱਤ ਸਕਿਆ, ਪਰ ਤੁਸੀਂ ਆਸ਼ੀਰਵਾਦ ਬਹੁਤ ਦਿੱਤਾ ਸੀ ਇਸ ਹਲਕੇ ਦੇ ਲੋਕਾਂ ਨੇ। ਮੈਂ ਤਾਂ ਲਗਾਤਾਰ ਆ ਰਿਹਾ। ਮੈਂ ਹੜ੍ਹਾਂ 'ਚ ਵੀ ਸਾਰੇ ਪਿੰਡਾਂ 'ਚ ਆਪ ਜਾ ਕੇ ਆਇਆ। ਇੱਕ ਗੱਲ ਜਿਹੜੀ ਬਹੁਤ ਪਿੰਡਾਂ 'ਚ ਮੇਰੀਆਂ ਮਾਤਾਵਾਂ ਭੈਣਾਂ ਵੀ ਕਹਿੰਦੀਆਂ, ਬਜ਼ੁਰਗ ਵੀ ਕਹਿੰਦੇ ਵੀ ਕਾਕਾ ਜੀ, ਸਾਡੇ ਬੱਚਿਆਂ ਲਈ ਕੋਈ ਰੁਜ਼ਗਾਰ ਦਾ ਸਾਧਨ ਕਰ ਦਿਓ, ਕਿਉਂਕਿ ਇਸ ਖਿੱਤੇ ਤੋਂ ਰੁਜ਼ਗਾਰ ਦੇ ਸਾਧਨ ਹੈ ਨਹੀਂ ਕੋਈ। ਸੋ ਮੈਂ ਪਿਛਲੇ ਮਹੀਨੇ ਸਾਡੇ ਜਿਹੜੇ ਕੈਮੀਕਲ ਐਂਡ ਫਰਟੀਲਾਈਜ਼ਰ ਮੰਤਰੀ ਆ ਜਗਤ ਪ੍ਰਕਾਸ਼ ਨੱਡਾ ਜੀ, ਉਹਨਾਂ ਨੂੰ ਮਿਲਿਆ, ਉਹਨਾਂ ਨਾਲ ਮੁਲਾਕਾਤ ਕੀਤੀ ਔਰ ਮੈਂ ਉਹਨਾਂ ਨੂੰ ਇੱਕ ਪ੍ਰਪੋਜ਼ਲ ਦਿੱਤੀ ਕਿ ਸਾਡੇ ਜਿਹੜਾ ਐਨਐਫਐਲ ਦਾ ਪਲਾਂਟ ਹੈ, ਬਹੁਤ ਸਾਲ ਪਹਿਲਾਂ ਲੱਗਿਆ ਸੀ, ਨੰਗਲ ਸ਼ਹਿਰ ਹੀ ਉਹਨੇ ਵਸਾਇਆ ਹੈ, ਸਾਡੇ ਕੋਲ ਜਗ੍ਹਾ ਬਹੁਤ ਪਈ ਆ, ਤੇ ਅਗਰ ਅਸੀਂ ਐਨਐਫਐਲ ਦੇ ਕਾਰਖਾਨੇ ਦਾ ਵਿਸਤਾਰ ਕਰ ਦਈਏ, ਅਗਰ ਆਪਾਂ ਇਹਦੀ ਕਪੈਸਿਟੀ ਵਧਾ ਦਈਏ, ਤੇ ਹਜ਼ਾਰਾਂ ਨੌਜਵਾਨਾਂ ਨੂੰ ਨੰਗਲ, ਅਨੰਦਪੁਰ, ਕੀਰਤਪੁਰ, ਊਨਾ, ਮਹਿਤਪੁਰ ਸਾਰੇ ਖਿੱਤੇ ਦੇ ਨੌਜਵਾਨਾਂ ਲਈ ਰੁਜ਼ਗਾਰ ਪੈਦਾ ਹੋ ਸਕਦਾ ਹੈ। ਔਰ ਮੈਨੂੰ ਬੜੀ ਖੁਸ਼ੀ ਹੋਈ, ਨੱਡਾ ਸਾਹਿਬ ਨੇ ਸਹਿਮਤੀ ਪ੍ਰਗਟ ਕੀਤੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਜਲਦੀ ਐਨਐਫਐਲ ਦੇ ਕਾਰਖਾਨੇ ਦਾ ਇੱਕ ਵੱਡਾ ਵਿਸਤਾਰ ਦਾ ਪ੍ਰੋਗਰਾਮ ਜਿਹੜਾ ਮੋਦੀ ਸਾਹਿਬ ਦੀ ਸਰਕਾਰ ਸ਼ੁਰੂ ਕਰੇਗੀ ਔਰ ਆਪਣੇ ਖਿੱਤੇ ਦੇ ਲੋਕਾਂ ਲਈ ਰੁਜ਼ਗਾਰ ਆਏਗਾ। ਇੱਕ ਜਿਹੜੀ ਹੋਰ ਬੜੀ ਇੰਪੋਰਟੈਂਟ ਗੱਲ ਹੈ ਕਿ ਨੌਜਵਾਨਾਂ ਨੂੰ ਸਕਿੱਲ ਡਿਵੈਲਪਮੈਂਟ ਬੜੀ ਜ਼ਰੂਰੀ ਆ। ਅਗਰ ਆਪਾਂ ਉਹਨਾਂ ਨੂੰ ਸਕਿੱਲ ਨਹੀਂ ਸਿਖਾਵਾਂਗੇ ਤਾਂ ਰੁਜ਼ਗਾਰ ਨਹੀਂ ਮਿਲੇਗਾ। ਸੋ ਮੈਂ ਕੋਸ਼ਿਸ਼ ਕਰ ਰਿਹਾ ਕਿ ਆਈਆਈਟੀ ਰੋਪੜ ਨਾਲ ਮਿਲ ਕੇ, ਬੀਬੀਐਮਬੀ ਦੇ ਕੋਲ ਬਹੁਤ ਸਾਰੀਆਂ ਵਰਕਸ਼ਾਪ ਖਾਲੀ ਪਈਆਂ, ਅਗਰ ਆਈਆਈਟੀ ਰੋਪੜ ਔਰ ਬੀਬੀਐਮਬੀ ਦੀਆਂ ਵਰਕਸ਼ਾਪ ਨੂੰ ਲੈ ਲੇ ਔਰ ਉੱਥੇ ਸਕਿੱਲ ਡਿਵੈਲਪਮੈਂਟ ਦਾ ਕੰਮ ਸ਼ੁਰੂ ਹੋ ਜਾਏ, ਜਿਹੜੇ ਨਵੇਂ ਸਟਾਰਟਅਪ ਆ ਰਹੇ ਨੇ ਉਹ ਉੱਥੇ ਆ ਜਾਣ, ਤੇ ਉਹਦੇ ਨਾਲ ਜਿੱਥੇ ਖਿੱਤੇ ਦੇ ਰੁਜ਼ਗਾਰ ਦੇ ਨਵੇਂ ਸਾਧਨ ਪੈਦਾ ਹੋਣਗੇ, ਸਾਡੇ ਬੱਚਿਆਂ ਨੂੰ ਵੀ ਬਹੁਤ ਸਾਰੇ ਰੁਜ਼ਗਾਰ ਦੇ ਨਵੇਂ ਮੌਕੇ ਮਿਲਣਗੇ। ਟੂਰਿਜ਼ਮ ਦਾ ਬੜਾ ਸਕੋਪ ਹੈ ਇਸ ਖੇਤਰ 'ਚ। ਨੰਗਲ ਇੰਨਾ ਸੋਹਣਾ ਏਰੀਆ ਸਾਡਾ ਪੂਰਾ ਖਿੱਤਾ, ਸ਼੍ਰੀ Anandpur sahib ਦੀ ਏਡੀ ਪਵਿੱਤਰ ਧਰਤੀ ਹੈ। ਅਗਰ ਇੱਥੇ ਅਸੀਂ ਟੂਰਿਜ਼ਮ ਦਾ ਵਿਕਾਸ ਕਰ ਸਕੀਏ ਤੇ ਮੈਂ ਸ਼ੇਖਾਵਤ ਸਾਹਿਬ ਨੂੰ ਵੀ ਮਿਲ ਕੇ ਬੇਨਤੀ ਕਰਕੇ ਆਇਆ ਔਰ ਅਗਲੇ ਮਹੀਨੇ ਨਵੰਬਰ 'ਚ ਸ਼ੇਖਾਵਤ ਸਾਹਿਬ ਆਉਣ ਵੀ ਵਾਲੇ ਆ, ਜਿਹੜੇ ਸਾਡੇ ਕੇਂਦਰੀ ਟੂਰਿਜ਼ਮ ਮੰਤਰੀ ਆ। ਸੋ ਨੰਗਲ 'ਚ ਕੋਈ ਟੂਰਿਜ਼ਮ ਦਾ ਵੀ ਵੱਡਾ ਸੈਂਟਰ ਬਣੇ ਤਾਂ ਕਿ ਜਿਹੜੇ tourist ਪੰਜਾਬ ਆਉਂਦੇ ਆ, ਉਹ ਸ਼੍ਰੀ Anandpur sahib ਮੱਥਾ ਟੇਕਣ ਔਰ ਫਿਰ ਨੰਗਲ ਘੁੰਮ ਫਿਰ ਕੇ ਜਾਣ। ਨੈਣਾ ਦੇਵੀ ਦਾ ਦਰਬਾਰ ਵੀ ਇੱਥੇ ਆ, ਏਡੀ ਇਤਿਹਾਸਿਕ ਸਥਾਨ ਨੇ ਇੱਥੇ। ਸੋ ਟੂਰਿਜ਼ਮ ਦੇ ਵਿਕਾਸ ਨਾਲ ਵੀ ਆਪਣੇ ਖੇਤਰ 'ਚ ਬਹੁਤ ਆਰਥਿਕ ਵਿਕਾਸ ਹੋਏਗਾ। ਕੰਮ ਬਹੁਤ ਕਰਨ ਵਾਲੇ ਆ ਭੈਣੋ ਤੇ ਭਰਾਵੋ, ਇਸ ਇਲਾਕੇ 'ਚ ਬਹੁਤ ਸਕੋਪ ਆ, ਬੜਾ ਪੋਟੈਂਸ਼ੀਅਲ ਆ। ਪਰ ਮੈਨੂੰ ਦੁੱਖ ਉਦੋਂ ਹੁੰਦਾ ਹੈ ਜਦੋਂ ਇਲਾਕੇ ਦੇ ਚੁਣੇ ਹੋਏ ਨੁਮਾਇੰਦੇ ਉਹ ਵਾਅਦੇ ਬੜੇ ਬੜੇ ਕਰਦੇ ਆ ਪਰ ਕੰਮ ਨਹੀਂ ਕਰ ਪਾਉਂਦੇ। ਮੈਨੂੰ ਬੜੀ ਤਕਲੀਫ ਆ ਕਿ ਐਡਾ ਵਧੀਆ ਖੇਤਰ ਕਿਉਂ ਪਿਛੜਦਾ ਜਾ ਰਿਹਾ। ਸੋ ਤੁਹਾਡੇ ਆਸ਼ੀਰਵਾਦ ਨਾਲ ਆਪਾਂ ਇਹਨਾਂ ਸਾਰੇ ਕੰਮਾਂ 'ਚ ਬੜੀ ਗੰਭੀਰਤਾ ਨਾਲ ਪ੍ਰਯਾਸ ਕਰਾਂਗੇ, ਪੂਰੀ ਇਮਾਨਦਾਰੀ ਨਾਲ ਕੋਸ਼ਿਸ਼ ਕਰਾਂਗੇ ਔਰ ਗੁਰੂ ਮਹਾਰਾਜ ਦੀ ਕਿਰਪਾ ਰਹੀ ਤੇ ਬਹੁਤ ਜਲਦੀ ਦੜੋਲੀ ਵੀ, ਨੰਗਲ ਵੀ, Anandpur sahib ਵੀ, ਇੱਥੇ ਕਈ ਕੇਂਦਰ ਦੇ ਜਿਹੜੇ ਆ ਡਿਵੈਲਪਮੈਂਟ ਦੇ ਪ੍ਰੋਜੈਕਟ ਆਪਾਂ ਲੈ ਕੇ ਆਵਾਂਗੇ। ਤੁਸੀਂ ਮੈਨੂੰ ਇੱਥੇ ਬੁਲਾਇਆ, ਆਪਣੇ ਦਰਸ਼ਨ ਕਰਨ ਦਾ ਮੌਕਾ ਦਿੱਤਾ, ਛਿੰਝ ਦੇਖਣ ਦਾ ਮੌਕਾ ਦਿੱਤਾ। ਇੱਕ ਵਾਰ ਫੇਰ ਪੂਰੀ ਛਿੰਝ ਕਮੇਟੀ ਦਾ, ਸਰਪੰਚ ਸਾਹਿਬ ਬਿੱਲਾ ਜੀ ਦਾ, ਵਿਸ਼ੇਸ਼ ਰੂਪ ਨਾਲ ਬਲਜਿੰਦਰ ਸੋਨੀ ਜੀ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਇੱਕ ਵਾਰ ਤਾੜੀਆਂ।